ਬੜਾ ਬਚੇ ਮਣਾ ਗੇਲੇ ਨਾਲ ਪਤਾ ਨਹੀਂ ਕੀ ਬਣਦੀ ਹੋਊਗੀ। ਉਹ ਤਾਂ ਤੁੱਕੀ ਕੱਢ ਦੂ ਯਾਰ। ਪਿੰਡ ਵਾਲੇ ਦਾ ਕਮਾਲ ਦੀ ਗੱਲ ਆ ਯਾਰ, ਇੱਕ ਮਿੰਟ 'ਚ ਇਕੱਠੇ ਹੋ ਗਏ। ਪਰ ਉਹ ਕਰੇ ਕੀ, ਉਹਦੀ ਵੀ ਜ਼ਬਾਨ ਭਾਵੇਂ ਦੀ ਜ਼ਬਾਨ ਨਹੀਂ ਰਹਿੰਦੀ, ਬੋਲੀ ਜਾਂਦਾ ਬੋਲੀ ਜਾਂਦਾ। ਵੀਹ ਵਾਰੀ ਉਹਨੂੰ ਕਿਹਾ ਵੀ ਤੂੰ ਜ਼ਬਾਨ ਸਾਂਭ ਕੇ ਰੱਖ ਲਿਆ ਕਰ, ਐਂ ਨੀ ਵੀ ਜ਼ਬਾਨ ਤਾਂ ਸਾਂਭ ਲੈ, ਚੱਲ ਚੱਲ ਖਾ ਲਈ ਪੀ ਲਈ ਚੁੱਪ ਕਰਕੇ ਬੈਠਾ ਰਹੇ। ਉਹਦੀ ਜ਼ਬਾਨ ਦਾ ਰਸ ਹੀ ਆ ਇਹ। ਉਹਦਾ ਜਮੇ ਨੀ, ਉਹਦਾ ਪਤਾ ਹੀ ਨਹੀਂ ਲੱਗਦਾ ਸੀ। ਉਹਨੂੰ ਤਾਂ ਐਂ ਸੀ ਜੋ ਮਾਮੇ ਨੇ ਗੇ, ਉਹ ਕੁੜੀ ਨੂੰ ਵੀ ਕਹਿੰਦਾ ਸੀ ਵੀ ਹਾਂ ਤੇਰਾ ਮਾਮਾ ਕੋਡੀ ਖੇਡਦਾ ਸੀਗਾ। ਉਹ ਦੋਨੇ ਮਾਵਾਂ ਧੀਆਂ ਵਿਚਾਰੀਆਂ ਉਹਦਾ ਆਪਣੇ ਜਮਾਂ ਹੱਕ 'ਚ ਬੋਲਦੀਆਂ ਸੀਗੀਆਂ। ਪਰ ਉਹ ਗੇਲੇ ਦੀ ਜ਼ਬਾਨ ਆ ਜਿਹੜੀ, ਜ਼ਬਾਨ ਨਹੀਂ ਰੁਕਦੀ। ਉਹਨੂੰ ਵੀਹ ਵਾਰੀ ਕਿਹਾ ਵੀ ਤੂੰ ਬੰਦ ਕਰ ਲੈ, ਬੰਦ ਕਰ ਲੈ ਜ਼ਬਾਨ ਨੂੰ, ਉਹ ਨਾ ਜ਼ਬਾਨ ਤੋਂ ਰੁਕੇ। ਚੱਲ ਦੇਖੀ ਜਾਊਗੀ ਜਿਵੇਂ ਬਣੂਗੀ ਫਿਰ। ਆਪਾਂ ਤਾਂ ਭੱਜ ਭੁੱਜ ਕੇ ਨਿਕਲ ਆਏ ਕਿਵੇਂ ਨਾ ਕਿਵੇਂ ਬਹਾਨੇ ਨਾਲ। ਉਹਦੀ ਲੂਤਰੋ ਨੀ ਨਾ ਬੱਸ 'ਚ ਰਹਿੰਦੀ। ਚੱਲ ਦੇਖੀ ਜਾਊ ਮਣਾ ਕੀ ਬਣੂ ਉਹਦੇ ਨਾਲ, ਦੇਖਦੇ ਹਾਂ ਡੀਕਦੇ ਹਾਂ ਉਹਨੂੰ ਫਿਰ। ਯਾਰ ਚਾਰ ਘੰਟੇ ਹੋ ਗਏ ਹਜੇ ਤੱਕ ਆਇਆ ਹੀ ਨੀਗਾ। ਚੱਲ ਅਗਲਾ ਕੁੱਟ ਕੱਟ ਕੇ ਛੱਡ ਦਿੰਦਾ ਫਿਰ ਵੀ ਘੰਟਾ ਦਸ ਮਿੰਟ ਅੱਧਾ ਘੰਟਾ। ਪਿੰਡ ਵੀ ਪੈ ਦਿੰਦਾ ਨਾ ਜਿਹੋ ਜਿਹਾ ਨਾ ਉਹੋ ਜਿਹਾ ਪਿੰਡ ਆ, ਮਿੰਟਾਂ ਦੇ ਇਕੱਠੇ ਹੋ ਜਾਂਦੇ। ਗੜਬੜ ਗੌਂਡ ਵਾਲਾ ਕੋਈ ਪਿੰਡ ਆ ਇਹ ਪੈ ਦਿੰਦਾ। ਮੈਨੂੰ ਤਾਂ ਲੱਗਦਾ ਮਿੱਤਰਾ ਜਾਂ ਤਾਂ ਪੁਲਿਸ ਨੂੰ ਚੁਕਾਤਾ ਉਹਨਾਂ ਨੇ, ਨਹੀਂ ਤਾਂ ਬੰਦਾ ਆ ਜਾਂਦਾ। ਹੁਣ ਕੀ ਕਰੀਏ ਯਾਰ, ਕੋਈ ਸਮਝ ਨਹੀਂ ਆਉਂਦੀ ਕਹਾਣੀ। ਚੱਲ ਦੇਖਦੇ ਆ ਕੀ ਬਣਦਾ ਹੈਗਾ। ਸਕੀਮ ਤਾਂ ਵਧੀਆ ਸੀ, ਸਕੀਮਾਂ ਤਾਂ ਵਧੀਆ ਦਿੰਦਾ ਮੈਂ ਉਹਨੂੰ, ਪਰ ਉਹਦੀ ਜ਼ਬਾਨ ਆ, ਜ਼ਬਾਨ ਦਾ ਰਸ ਆ ਜਿਹੜਾ, ਉਹ ਨੀ ਨਾ ਟਿਕਣ ਦਿੰਦਾ, ਉਹ ਛਿੱਤਰ ਪਵਾ ਦਿੰਦਾ ਹੈਗਾ। ਹੁਣ ਕਈ ਥਾਂ ਤੋਂ ਬਚੇ ਆ, ਇੱਥੇ ਤਾਂ ਜਮਾਂ ਹੀ ਮੰਜੇ ਗਏ। ਚੱਲ ਦੇਖੀ ਜਾਊ ਫਿਰ ਹੁਣ ਕੀ ਬਣੂਗਾ। ਉਹਦੀ ਜ਼ਬਾਨ ਟਿਕ ਜਾਂਦੀ ਫਿਰ ਤਾਂ ਉੱਥੇ ਵਧੀਆ ਤੀਆਂ ਵਾਂਗੂ ਦੇ ਲੰਘਦੇ। ਮੈਨੂੰ ਕਹਿੰਦਾ ਸੀ ਢਿੱਡ ਜਿਹਾ ਤੇ ਇੱਥੋਂ ਨਹੀਂ ਭੱਜਿਆ ਜਾਂਦਾ, ਹੁਣ ਆਪ ਹੀ ਫਸ ਗਿਆ ਮੇਰਾ ਸਾਲਾ। ਹੁਣ ਪੈਂਦੇ ਹੋਣਗੇ, ਹੁਣ ਠੀਕ ਆ, ਇਹੀ ਜ਼ਬਾਨ ਰਸ ਹੈਗਾ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਈ ਆਹ ਪਿੰਡ ਕਿਹੜਾ ਦਾ, ਮੈਂ ਨਾਂ ਭੁੱਲ ਗਿਆ।
ਉਹ ਰਾਇਨ ਦੇ ਭਰਾਵਾ, ਇਹੋ ਜਿਹੇ ਪਿੰਡ ਜਾਣ ਨੂੰ, ਜਿਹੜੇ ਪਿੰਡ ਨਹੀਂ ਜਾਣਾ ਉਸ ਪਿੰਡ ਦੇ ਰਾਹ ਪੁੱਛਣ ਦਾ ਕੀ ਫਾਇਦਾ।
ਮੈਂ ਤਾਂ ਬਾਈ ਇਸੇ ਪਿੰਡ ਹੀ ਜਾਣਾ, ਤਾਂ ਪੁੱਛਦਾ।
ਉਹ ਛੋਟੇ ਭਾਈ ਕੀ ਲੈਣਾ ਇਹੋ ਜਿਹੇ ਪਿੰਡ ਜਾ ਕੇ?
ਉਹ ਮੈਂ ਤਾਂ ਬਾਈ ਪਰ ਇਸੇ ਪਿੰਡ ਹੀ ਜਾਣਾ।
ਉਹ ਰਹਿਣ ਦੇ ਤੂੰ ਇਹੋ ਜਿਹੇ ਪਿੰਡ ਤੋਂ।
ਬਾਈ ਬਾਲਾ ਦੁਖੀ ਜਿਹਾ ਲੱਗਦਾ, ਕੀ ਗੱਲ ਹੋ ਗਈ?
ਉਹ ਕੀ ਦੱਸਾਂ ਭਰਾਵਾ, ਉਹ ਗੇਲੇ ਦੀ ਗੰਦੀ ਜ਼ਬਾਨ ਨੇ ਮਾਰ ਲਿਆ ਮੈਂ ਤਾਂ।
ਕਿਹੜਾ ਗੇਲਾ ਬਾਈ, ਇਸੇ ਪਿੰਡ ਹੀ ਰਹਿੰਦਾ?
ਉਹ ਕਾਹਨੂੰ ਯਾਰ, ਗੇਲਾ ਤਾਂ ਮੇਰਾ ਜੁੰਡੀ ਦਾ ਯਾਰ ਆ, ਪਰ ਅੱਜ ਵਿਚਾਰਾ ਕਸੂਤਾ ਫਸ ਗਿਆ।
ਕਾਹਦੇ 'ਚ ਫਸ ਗਿਆ ਬਾਈ?
ਉਹ ਕੀ ਦੱਸਾਂ ਯਾਰ, ਬਹਿ ਜਾ ਯਾਰ, ਨਾਲ ਤਾਂ ਦੁਪਹਿਰਾ ਢਾਲ ਲਾ ਜਾ, ਨਾਲੇ ਤੈਨੂੰ ਸਾਰੀ ਕਹਾਣੀ ਦੱਸਦਾ, ਐ ਨਹੀਂ ਪਤਾ ਲੱਗਦਾ।
ਗੱਲ ਇਹ ਹੈ ਛੋਟੇ ਭਾਈ, ਤੈਨੂੰ ਸਾਰੀ ਗੱਲ ਦੱਸ ਦਿੰਦਾ ਹੁਣ।
ਅੱਛਾ ਬਾਈ।
ਮੈਂ ਤੇ ਗੇਲਾ ਅਸੀਂ ਤਾਂ ਹੈਗੇ ਜੁੰਡੀ ਦੇ ਯਾਰ, ਪਿੰਡ ਤਾਂ ਸਾਡਾ ਦੂਰ ਆ, ਪਰ ਇੱਥੇ ਅਸੀਂ ਐਸੇ ਕੰਮ, ਸਾਨੂੰ ਪੈ ਗਈ ਰਾਤ।
ਠੀਕ ਆ ਬਾਈ। ਅੱਛਾ। ਅੱਛਾ। ਠੀਕ ਆ ਬਾਈ।
ਰਾਤ ਪੈਣ ਕਰਕੇ ਅਸੀਂ ਦੁਕਾਨ ਤੇ ਕੋਈ ਸਮਾਨ ਲੈਣ ਜਾਂਦੇ ਸੀਗੇ।
ਅੱਛਾ।
ਇੱਥੋਂ ਦੇ ਲੋਕਾਂ ਨੇ ਸਾਨੂੰ ਚ- ਚੋਰ ਸਮਝ ਲਿਆ।
ਅੱਛਾ।
ਉਹ ਪਿੰਡ ਭੈਣ ਦਾ ਇਹ ਜਿਹਾ, ਉਹਦਾ ਨਾਂ ਵੀ ਦੱਸਦੇ ਨੂੰ ਸ਼ਰਮ ਆਉਂਦੀ ਆ।
ਅੱਛਾ।
ਪਿੰਡ ਦਾ ਨਾਂ ਹੀ ਗੜਬੜ ਗੁੰਡਾ, ਇਹ ਜਿਹਾ ਗੜਬੜ ਗੁੰਡਾ ਹੈਗਾ ਭੈਣ ਦਾ।
ਅੱਛਾ। ਠੀਕ ਆ ਬਾਈ।
ਉਹ ਪਿੰਡ ਦੇ ਲੋਕ ਹੋ ਗਏ ਇਕੱਠੇ।
ਅੱਛਾ।
ਇਕੱਠੇ ਹੋ ਕੇ ਸਾਨੂੰ ਘੇਰ ਲਿਆ।
ਅੱਛਾ।
ਜਦੋਂ ਘੇਰ ਲਿਆ, ਮੈਂ ਤਾਂ ਬਚ ਕੇ ਨਿਕਲਿਆ ਤੇ ਗੇਲਾ ਵਿਚਾਰਾ ਫਸ ਗਿਆ, ਤੇ ਹੁਣ ਉਹਦੇ ਨਾਲ ਪਤਾ ਨਹੀਂ ਕੀ ਹੁੰਦੀ ਹੋਊਗੀ।
ਅੱਛਾ। ਅੱਛਾ। ਅੱਛਾ।
ਹੁਣ ਤੂੰ ਦੱਸ ਵੀ ਕੀ ਕੰਮ ਆਇਆ ਸੀਗਾ ਇੱਥੇ?
ਮੈਨੂੰ ਤਾਂ ਨਾ ਬਾਈ ਮੇਰੇ ਰਿਸ਼ਤੇਦਾਰਾਂ ਨੇ ਦੱਸ ਪਾਈ ਸੀ, ਮੈਂ ਤਾਂ ਇੱਥੇ ਕਿਸੇ ਭਜੇ ਕੇ ਜਾਣਾ, ਉਹਨਾਂ ਦੇ ਲੱਗਣਾ ਸੀ ਕੰਮ ਤੇ।
ਹਾਂ। ਅੱਛਾ। ਅੱਛਾ ਅੱਛਾ, ਕੰਮ ਚਾਹੀਦਾ ਵੀਰੇ ਤੈਨੂੰ?
ਹਾਂ। ਹਾਂ ਬਾਈ, ਮੈਨੂੰ ਤਾਂ ਪੈਸਾ ਚਾਹੀਦਾ, ਜਿਹੜੇ ਕੰਮ ਤੇ ਮਰਜ਼ੀ ਲਵਾ ਦੀ, ਮੈਨੂੰ ਪੈਸੇ ਦੀ ਸਖਤ ਲੋੜ ਆ।
ਠੀਕ ਆ ਬਾਈ। ਬਾਈ ਮੇਰੀ ਇੱਕ ਬੇਨਤੀ ਆ, ਕੰਮ ਤੈਨੂੰ ਮਿਲ ਜੂ ਪਰ ਉਹ ਪਿੰਡ ਨਾ ਜਾਈ।
ਅੱਛਾ। ਅੱਛਾ।
ਹਾਂ, ਮੇਰਾ ਜਿਹੜਾ ਸਾਥੀ ਸੀ ਗੇਲਾ, ਉਹ ਯਾਰ ਪਤਾ ਨੀ ਤਾਂ ਮਾਰਤਾ, ਪਤਾ ਨਹੀਂ ਪੁਲਿਸ 'ਚ ਫੜਾਤਾ।
ਅੱਛਾ। ਅੱਛਾ। ਅੱਛਾ।
ਇਹ ਪਿੰਡ ਬਹੁਤ ਗੰਦਾ ਹੈਗਾ ਯਾਰ।
ਅੱਛਾ।
ਕੰਮ ਵਾਧੂ, ਕੰਮ ਤੈਨੂੰ ਮਿਲ ਜੂਗਾ।
ਅੱਛਾ। ਮੈਨੂੰ ਤਾਂ ਬਾਈ ਪੈਸੇ ਦੀ ਲੋੜ ਆ, ਕੰਮ ਤੇ ਜਿਹੜੇ ਤੇ ਮਰਜ਼ੀ ਲਵਾ ਦੇ।
ਮੈਂ ਕੰਮ ਆਪਣੇ ਕੋਲ ਹੈਗਾ ਗਾ, ਆਪਾਂ ਕੰਮ ਕਰ ਲਾਂਗੇ। ਦੇਖ ਬਾਈ, ਰੱਬ ਨੇ ਆਪਾਂ ਨੂੰ ਪਤਾ ਨਹੀਂ ਕਿਵੇਂ ਮਿਲਾਇਆ ਹੈਗਾ।
ਠੀਕ ਹੈ।
ਮੈਂ ਤਾਂ ਤੈਨੂੰ ਗਿੱਲਾ ਹੀ ਸਮਝਦਾ, ਗਿੱਲਾ ਸਮਝ ਕੇ ਆਪਦੇ ਦਿਲ ਦਾ ਭੇਤ ਦਿੱਤਾ ਹੈਗਾ।
ਠੀਕ ਹੈ। ਠੀਕ ਹੈ ਬਾਈ।
ਤੈਨੂੰ ਕੰਮ ਹੀ ਚਾਹੀਦਾ ਹੈ।
ਹਾਂ ਬਾਈ।
ਤੂੰ ਵੀ ਕੀ ਯਾਦ ਕਰਿਆ ਕਾਕੇ ਨੂੰ। ਆ ਫਿਰ ਦੱਸਾਂ ਤੈਨੂੰ ਨਵੀਂ ਸਕੀਮ। ਲੈ ਬਈ, ਪਿੰਡ ਦਾ ਥੋੜੀ ਜਿਹੀ ਦੂਰ ਹੀ ਰਹਿ ਗਿਆ
ਹਾਂ ਬਾਈ, ਮੈਨੂੰ ਵੀ ਲੱਗਦਾ।
ਯਾਰ। ਗਰਮੀ ਬਾਹਲੀ ਆ ਹਨਾ।
ਹਾਂ ਬਾਈ, ਗਰਮੀ ਬਹੁਤ ਆ।
ਮੈਂ ਕਹਣਾ ਸੂਆ ਚੱਲੀ ਜਾਂਦਾ ਯਾਰ, ਜੇ ਇੱਥੇ ਨਹਾ ਲਈਏ ਮਾੜਾ ਜਿਹਾ।
ਬਾਈ ਲਾ ਲੈਨੇ ਆ ਫਿਰ, ਮੈਂ ਤਾਂ ਕਹਿੰਦਾ ਚੁੰਬੀ।
ਲਾਈਏ ਫਿਰ।
ਹਾਂ।
ਚੱਲ ਫਿਰ ਆਪਾਂ ਇੱਥੇ ਨਹਾ ਕੇ ਨਾ ਫੇਰ ਚੱਲਦੇ ਆਪਾਂ ਗਾਹਾਂ।
ਬਸ ਠੀਕ ਆ।
ਹਾਂ, ਲਾ ਲਾ ਕੱਪੜੇ ਜੇ।
ਆਹ ਮੇਰੇ ਸਾਲੇ ਕਿੱਦਾਂ ਦੇ ਕਿਹੜੇ ਗਾਈ ਜਾਂਦੇ ਆ? ਇਹਨਾਂ ਦੇ ਕੱਪੜੇ ਪਏ, ਇਹਨਾਂ ਨਾਲ ਕਰਨ ਦੇ ਚਿਹਰੇ।
ਦੇਖੀ ਯਾਰ, ਲੱਜ ਆਉਂਦੀ ਆਪਾਂ ਨੂੰ।
ਆਹਾ ਹਾ ਹਾ ਯਾਰ, ਨਜ਼ਾਰਾ ਆ ਗਿਆ ਹੁਣ ਤਾਂ ਨਹਾਉਣ ਦਾ। ਇਹ ਗਰਮੀ ਜਿਹੀ ਨਿਕਲ ਗਈ।
ਹਾਂ ਬਾਈ ਹਾਂ, ਨਜ਼ਾਰਾ ਆ ਗਿਆ।
ਹੋਰ।
ਕਾਕੇ।
ਹਾਂ।
ਬਾਈ ਓਏ ਆਪਣੇ ਕੱਪੜੇ ਕਿੱਧਰ ਗਏ?
ਹੈਂ? ਹੱਦ ਹੋ ਗਈ ਬਾਈ ਯਾਰ, ਕੱਪੜੇ ਤਾਂ ਇੱਥੇ ਹੀ ਰੱਖੇ ਸੀਗੇ, ਕੌਣ ਲੈ ਗਿਆ ਕੱਪੜੇ ਆਪਣੇ?
ਬਾਈ ਇਹ ਤਾਂ ਕੋਈ ਚਹੇੜ ਕਰ ਗਿਆ ਆਪਣੇ ਨਾਲ, ਹੁਣ ਕੀ ਕਰਾਂਗੇ? ਐ ਤਾਂ ਨਹੀਂ ਜਾਇਆ ਜਾਣਾ। ਆਹ ਤਾਂ ਹੱਦ ਹੋ ਗਈ ਯਾਰ।
ਕੌਣ ਲੈ ਗਿਆ ਯਾਰ? ਕਮਾਲ ਆ ਯਾਰ।
ਹੁਣ ਫਿਰ ਹੁਣ ਕੀ ਕਰਾਂਗੇ?
ਹੁਣ ਬਾਈ ਫਿਰ ਐਂ ਜਾਣਾ ਪਊਗਾ, ਹੋਰ ਤਾਂ ਕੋਈ ਹੱਲ ਨਹੀਂ ਹੈਗਾ ਗਾ।
ਐਂ ਜਾਣਾ ਪਊਗਾ।
ਹੋਰ ਹੁਣ
ਐ ਤਾਂ ਨਹੀਂ ਯਾਰ ਜਾਇਆ ਜਾਣਾ।
ਫਿਰ ਹੁਣ ਇੱਥੇ ਬਹਿ ਕੇ ਵੀ ਕੀ ਕਰਾਂਗੇ ਵੀਰੇ ਆਪਾਂ?
ਅੱਛਾ ਬਾਈ।
ਹੋਰ ਹੁਣ ਐ ਨਹੀਂ ਸਰਨਾ।
ਯਾਰ ਬਗਾਨਾ ਪਿੰਡ ਆ ਯਾਰ, ਮੈਨੂੰ ਤਾਂ ਸੰਗ ਲੱਗਦੀ ਐ ਜਾਂਦੇ ਨੂੰ ਗਾਹਾਂ।
ਉਹ ਬਾਈ ਸੰਗਤਾਂ ਲੱਗਦੀ ਆ ਫਿਰ, ਹਾਂ ਹੱਲ ਕੋਈ ਹੈ ਨਹੀਂ ਗਾ, ਖਬਰਾਂ ਕਿਹੜਾ ਕੰਜਰ ਲੈ ਗਿਆ ਚੱਕ ਕੇ।
ਹੋਰ ਯਾਰ ਕਾਕੇ ਆ ਤਾਂ ਦਕੰਮਣੀ ਹੋ ਗਿਆ ਯਾਰ,
ਚੱਲ ਕਰਦੇ ਆਪਾਂ ਇੰਤਜ਼ਾਮ ਦੇਖ। ਹਾਂ ਓਏ, ਕਿਵੇਂ?
ਮੂਹਰੇ ਬਗਾਨਾ ਪਿੰਡ ਆ ਰਿਹਾ, ਲੋਕ ਕਾਲੇ ਕੱਸਿਆਂ ਵਾਲੇ ਸਮਝਣਗੇ ਆਪਾਂ ਨੂੰ।
ਹਾਂ, ਉਹ ਕੋਈ ਗੱਲ ਨਹੀਂ, ਮੇਰੇ ਤਾਂ ਕਾਲਾ ਪਾਇਆ, ਤੇਰੇ ਤਾਂ ਨੀਲਾ ਪਾਇਆ।
ਅੱਛਾ ਹਾਂ ਯਾਰ, ਇਹ
ਹਾਂ, ਉਹ ਰੱਬ ਜੋ ਕਰਦਾ ਚੰਗਾ ਹੀ ਕਰਦਾ।
ਉਹ ਚੰਗਾ ਸੁਭਾਅ ਕਰਦਾਗਾ, ਆਹ ਦੇਖ ਲੈ ਨੰਗੇ ਕਰਕੇ ਰੱਖ ਤੇ।
ਉਹ ਰੱਬ ਨੂੰ ਹੀ ਫਿਕਰ ਆ,
ਰੱਬ ਨੂੰ ਕੀ ਫਿਕਰ ਆ?
ਉਹ ਉਸ ਨੂੰ ਫਿਕਰ ਆ। ਉਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ,
ਹਾਂ ਉਹ ਕੀ ਹੋ ਗਿਆ?
ਓਹੋ ਦੇਖ ਸਾਹਮਣੇ।
ਉਹ ਤਾਂ ਮੈਨੂੰ ਵੀ ਦਿੰਦਾ ਵੀ ਪਿੰਡ ਆ।
ਉਹ ਨਹੀਂ ਕਮਲਿਆ, ਰੱਬ ਨੇ ਦਿੱਤੀਆਂ ਗਾਜਰਾਂ ਵਿੱਚੇ ਰੰਬਾ ਰੱਖ।
ਹਾਂ
ਉਹ ਪਿੰਡ ਵਿੱਚ ਹੋਕਾ ਦੇ ਦਿਓ, ਬਾਬੇ ਆਪ ਪਧਾਰੇ ਨੇ।
ਉਹ ਪਿੰਡ ਵਿੱਚ ਹੋਕਾ ਦੇ ਦਿਓ ਕਾਕਾ ਸਾਹ ਪਧਾਰੇ ਨੇ।
ਕਿਉਂ ਮੰਨਦਾ ਹੁਣ ਤਾਂ ਰੱਬ ਜੋ ਕਰਦਾ ਸਹੀ ਕਰਦਾ।
ਸਹੀ ਕਿਹਾ ਕਾਕਿਆ।
ਉਹ ਕਾਕਾ ਨਹੀਂ, ਹੁਣ ਤਾਂ ਕਾਕਾ ਸ਼ਾਹ ਹੈ।
ਓਹ ਮੈਂ ਤਾਂ ਭੁੱਲ ਹੀ ਗਿਆ ਸੀ, ਹੁਣ ਤੋਂ ਕਾਕਾ ਸਾਈ ਕਹੂੰਗਾ ਬਾਬਾ ਜੀ, ਕਾਕਾ ਸਾਹ।
ਉਹ ਹੁਣ ਬਣੀ ਆ ਨਾ ਗੱਲ, ਆ ਚੱਲੀਏ ਫਿਰ ਆਪਾਂ। ਕਿਉਂ ਜ਼ਿਆਦਾ ਚੇਲਿਆ ਜਿਹੜੇ ਦਿਨ ਤੋਂ ਕੰਮ ਭਾਲਦਾ ਸੀ?
ਜ਼ਿਆਦਾ ਬਾਬਾ ਜੀ ਜ਼ਿਆਦਾ।
ਆਪਾਂ ਤਾਂ ਦੁਨੀਆ ਨੂੰ ਕੰਮ ਲਾਤਾ, ਦੁਨੀਆ ਨੂੰ, ਦੁਨੀਆ ਨੂੰ ਕੰਮ ਦਿਆ ਕਰਾਂਗੇ, ਦੁਨੀਆ ਨੂੰ। ਉਹ ਦੇਖ ਭਰਿਆ ਪਿਆ ਨਾ ਪੰਡਾਲ, ਜਿੱਥੋਂ ਤੱਕ ਤੇਰੀ ਨਿਗਾਹ ਜਾਂਦੀ ਆ ਸੰਗਤ ਹੀ ਸੰਗਤ ਬੈਠੀ ਆ।
ਤੁਹਾਨੂੰ ਬਾਬਾ ਜੀ ਤੁਹਾਨੂੰ, ਤੁਸੀਂ ਕਾਕਾ ਸਾਹ ਜੀ ਮੰਨ ਗਏ ਸੋਨੂੰ ਤੇ ਸੋਡੀਆਂ ਸਕੀਮਾਂ ਨੂੰ।
ਉਹ ਆਪਾਂ ਤਾਂ ਦੁਨੀਆ ਨੂੰ ਕੰਮ ਦਿਆ ਕਰਾਂਗੇ।
ਕਾਕਾ ਸਾਹ ਜੀ ਬਾਬਾ ਜੀ ਤੁਹਾਨੂੰ ਤੁਹਾਨੂੰ
ਦੇਖ ਲੈ ਚੇਲਿਆ, ਰੰਗ ਲੱਗੇ ਪਏ ਨੇ ਰੰਗ, ਨਾਲੇ ਕਿੱਡਾ ਵੱਡਾ ਡੇਰਾ ਹੈ ਆਪਣਾ, ਨਾਲੇ ਕਿੰਨੀ ਸੰਗਤ ਆ ਜਿਹਦੇ ਆਪਾਂ ਮਾਲਕ ਆ।
ਸਹੀ ਕਿਹਾ ਕਾਕਿਆ, ਸਹੀ ਕਿਹਾ। ਨਾਲੇ ਆਪਾਂ ਗੱਡੀਆਂ 'ਚ ਘੁੰਮਦੇ ਆਂ।
ਉਹ ਤੂੰ ਫੇਰ ਗਲਤੀ ਕਰ ਗਿਆ ਚੇਲਿਆ।
ਕਿਹੜੀ ਬਾਬਾ ਜੀ?
ਉਹ ਕਾਕਾ ਸ਼ਾਹ ਆ, ਕਾਕਾ ਸ਼ਾਹ।
ਕਾਕਾ ਸ਼ਾਹ, ਕਾਕਾ ਸ਼ਾਹ।
ਆ ਹੁਣ ਬਣੀ ਆ ਨਾ ਗੱਲ।